ਸਤਿ ਸ੍ਰੀ ਅਕਾਲ ਜੀ। ਜਿਨ੍ਹਾਂ ਦਾ ਧੰਨਵਾਦ ਭਗਵੰਤ ਮਾਨ ਦਾ ਜੀ। ਦਸ ਛਿਹੱਤਰ 'ਤੇ ਫੋਨ ਕਰਿਆ ਸੀ ਜੀ, ਉਹਨਾਂ ਨੇ ਫਿਰ ਮੇਰੇ ਸਰਟੀਫਿਕੇਟ ਬਣਾਉਣਾ ਸੀ ਆਮਦਨ ਦਾ ਜੀ, ਉਹ ਬਣਾ ਗਏ। ਦਿਹਾੜੀਦਾਰ ਬੰਦਾ ਜੀ ਮੈਂ, ਕਦੇ ਦਿਹਾੜੀ ਲੱਗਦੀ ਕਦੇ ਨਹੀਂ ਲੱਗਦੀ। ਸਰਟੀਫਿਕੇਟ ਬਣਾਉਣ ਵਾਸਤੇ ਮੈਂ ਸੋਭਾ ਕੇਂਦਰ ਜਾਂਦਾ, ਉੱਥੇ ਭੀੜ ਲੱਗੀ ਰਹਿੰਦੀ ਸੀ, ਮੈਂ ਦਿਹਾੜੀ ਟੁੱਟ ਜਾਂਦੀ ਸੀ, ਫੇਰ ਕੰਮ ਨਹੀਂ ਸੀ ਬਣਦਾ ਜੀ। ਨੰਬਰ ਦਿੱਤਾ ਜੀ ਉਹਦਾ ਦਸ ਛਿਹੱਤਰ ਦਾ ਜੀ। ਫਿਰ ਉਹ ਬੰਦੇ ਆਏ ਨੇ, ਮੇਰਾ ਘਰ ਬੈਠੇ ਦਾ ਮੇਰਾ ਸਾਰਾ ਹੀ ਕੰਮ ਕਰ ਗਏ ਜੀ, ਉਹ ਸਰਟੀਫਿਕੇਟ ਬਣਾ ਗਏ। ਮੈਂ ਬਹੁਤ ਖੁਸ਼ ਹਾਂ ਜੀ, ਮੈਨੂੰ ਕਿਸੇ ਸਰਕਾਰੀ ਦਫ਼ਤਰ ਤੇ ਜਾਣ ਦੀ ਲੋੜ ਨਹੀਂ, ਘਰ ਬਹਿ ਕੇ ਹੀ ਮੇਰਾ ਕੰਮ ਬਣ ਗਿਆ। ਦਿਹਾੜੀਦਾਰ ਬੰਦਾ ਮੈਂ। ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਦਾ ਜੀ, ਬਹੁਤ ਬੰਦੇ ਵਧੀਆ ਜੀ ਜਿਹੜਾ ਘਰ ਬਣਾ ਗਿਆ।
ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ ਛੇ ਵਜੇ ਆਉਣਾ ਖੇਤੋਂ, ਸਾਢੇ ਛੇ ਵਜੇ ਤੁਹਾਡੇ ਘਰੇ ਆ ਜਾਊਗਾ।
ਮੇਰਾ ਨਾਮ ਮਨੀਸ਼ ਕੁਮਾਰ ਹੈ ਤੇ ਮੈਂ ਦਸ ਛਿਹੱਤਰ ਹੈਲਪਲਾਈਨ ਵਿੱਚ ਕੰਮ ਕਰਦਾ। ਲੋਕਾਂ ਦੇ ਘਰ ਘਰ ਜਾ ਕੇ ਆਪਾਂ ਸੇਵਾ ਦੇਈਦੀ ਹੈ ਜੀ ਇਹਨਾਂ ਨੂੰ। ਭਗਵੰਤ ਮਾਨ ਦੀ ਜਿਹੜੀ ਸਕੀਮ ਹੈ, ਇਹਦੇ 'ਚ ਆਪਾਂ ਕੰਮ ਕਰ ਰਹੇ ਹਾਂ ਤੇ ਖਾਸੀਆਂ ਸਰਵਿਸਾਂ ਨੇ ਜਿਹੜੀ ਕਿ ਸੇਵਾ ਕੇਂਦਰ ਅਪਲਾਈ ਹੋ ਰਹੀ ਆ, ਉਹ ਆਪਾਂ ਘਰੇ ਬੈਠੇ ਸਰਵਿਸ ਦੇ ਰਹੀਆਂ ਨੇ। ਤੇ ਇਹਨਾਂ ਦਾ ਹੁਣ ਮੈਂ ਆਮਦਨ ਸਰਟੀਫਿਕੇਟ ਬਣਾਉਣ ਆਇਆ ਸੀ, ਜੋ ਕਿ ਇਹਨਾਂ ਦਾ ਅਪਲਾਈ ਕਰ ਚੁੱਕੇ ਆ ਤੇ ਦਸ ਜਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦਾ ਸਰਟੀਫਿਕੇਟ ਇਹਨਾਂ ਦੇ ਘਰੇ ਆਪਾਂ ਦੇ ਕੇ ਜਾਵਾਂਗੇ। ਤੇ ਇਹ ਬਹੁਤ ਵਧੀਆ ਸਕੀਮ ਹੈ, ਲੋਕਾਂ ਨੂੰ ਸੇਵਾ ਕੇਂਦਰ ਜਾਣ ਦੀ ਲੋੜ ਨਹੀਂ, ਕੋਈ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ, ਘਰ ਬੈਠੇ ਕੰਮ ਹੋਊਗਾ ਤੇ ਘਰ ਬੈਠੇ ਹੀ ਇਹਨਾਂ ਦਾ ਸਰਟੀਫਿਕੇਟ ਮਿਲੂਗਾ। ਤੇ ਇਹਦੇ ਵਿੱਚ ਕਈ ਸਰਵਿਸਾਂ ਨੇ, ਜਿਵੇਂ ਕਿ ਜਾਤੀ ਸਰਟੀਫਿਕੇਟ, ਇਨਕਮ ਸਰਟੀਫਿਕੇਟ, ਕਿਸੇ ਦਾ ਬਰਥ ਸਰਟੀਫਿਕੇਟ ਤੇ ਹੋਰ ਖਾਸੀਆਂ ਸਰਵਿਸਾਂ ਨੇ ਜੋ ਕਿ ਅਸੀਂ ਘਰ ਬੈਠੇ ਦੇ ਰਹੇ ਨੇ ਤੇ ਲੋਕਾਂ ਨੂੰ ਕਿਸੇ ਵੀ ਸੇਵਾ ਕੇਂਦਰ ਜਾਣ ਦੀ ਲੋੜ ਨਹੀਂ। ਤੇ ਭਗਵੰਤ ਮਾਨ ਇਹ ਸਕੀਮ ਬਹੁਤ ਵਧੀਆ ਚਲਾ ਰਹੀ ਹੈ ਤੇ ਦਿਲੋਂ ਧੰਨਵਾਦ ਹੈ ਭਗਵੰਤ ਮਾਨ ਦਾ, ਜਿਹੜਾ ਕਿ ਇਹਨਾਂ ਦਾ ਘਰ ਬੈਠੇ ਕੰਮ ਹੋ ਰਿਹਾ।